ਕਿਉਂਕਿ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਹੀਆਂ ਜਿੱਚ ਸਾਰਿਆਂ ਨੂੰ ਆਵਰਡ ਲੱਗਾ ਸੀ ਕੁਝ ਗਲਤ ਤਾਂ ਲੱਗਿਆ ਹੀ ਸਾਰਿਆਂ ਨੂੰ ਉਸ ਵਾਸਤੇ ਮੈਂ ਮਾਫੀ ਮੰਗਦੀ ਆ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ ਡੈਟ ਨਿੱਟਲ ਨੇ ਤੇ ਸਾਰਤ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਨੇ ਅਕੀਰਲੀ ਸਾਰਤੇ ਐਕੀ ਬੰਦਿਆ ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇਥੇ ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ ਲੈਕਤੀ ਰੂਪ ਚ ਜੀ ਵੀ ਮਾਫੀ ਮੰਗੇ ਕਿ ਇਹ ਅਕੀਰਲੀ ਗਲਤੀ ਆ ਕਿ ਅਸੀਂ ਸੈਕੂਲਰ ਦੇ ਨਾਤੇ ਸਿੰਘ ਹੁੰਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆਂ ਕੋਤਾ ਕਚਰਿਆਂ ਦੇ ਢੇਡੇ ਲਾਉ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਲੱਚਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਨਾਲ ਨਹੀਂ ਕੀਤੀਆਂ ਜਾਣਗੀਆਂ ਜੇ ਇਹ ਦੀਪਕਾ ਲੁਥਰਾ ਗਲਤ ਪ੍ਰਮੋਸ਼ਨ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਆਰਾ ਓਪਨ ਕੀਤਾ ਜਾਊਗਾ ਵੀ ਜਿਹਦੇ ਇਹਨਾਂ ਦੀ ਸਹਿਮਤੀ ਆ ਇਸ ਸਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀ ਨਾਮਾ ਹੈਗਾ ਵੀ ਇੱਕ ਵਾਰੀ ਇਹ ਮੰਨ ਲਿਆ ਜਾਵੇ ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚ ਨੀਚ ਬੋਲਦਾ ਜਾਂ ਕੁਝ ਸ਼ਬਦ ਕਿਹਾ ਜਾਂਦਾ ਗਾਲੀ ਬਲੋਚ ਨਾ ਕੀਤੀ ਜਾਵੇ ਕਿਉਂਕਿ ਤੀਆਂ ਭੈਣਾਂ ਸਭ ਤੋਂ ਮਤਾਂਜਾ ਹੁੰਦੀਆਂ ਜਿਹਦੀ ਜਿੰਨੀ ਗਲਤੋਂ ਹੁੰਦੀ ਉਹ ਉਹਨਾਂ ਵਰਤੋਂ ਲੈਂਦਾ ਵਾਹੇ ਦੂਜੀ ਤਰਫ ਤੋਂ ਹਾਂਸਾ